ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਕਹਾਣੀ ਜਿਸ ਦਾ ਵਿਸ਼ਾ ਹੈ ਪਿਓ ਦੀ ਜੁੱਤੀ। ਮਨਪ੍ਰੀਤ ਇੱਕ ਬਹੁਤ ਹੀ ਖੁਸ਼ਹਾਲ ਪਰਿਵਾਰ ਵਿੱਚ ਪੈਦਾ ਹੋਇਆ, ਜਿੱਥੇ ਉਸ ਦੀ ਹਰ ਇੱਕ ਨਿੱਕੀ ਮੋਟੀ ਖੁਸ਼ੀ ਦਾ ਖਿਆਲ ਰੱਖਿਆ ਜਾਂਦਾ, ਕਿਉਂਕਿ ਮਨਪ੍ਰੀਤ ਇਕਲੌਤਾ ਬੱਚਾ ਸੀ ਤੇ ਉਹਦਾ ਪਿਓ ਖੇਤਾਂ ਵਿੱਚ ਖੇਤੀ ਦਾ ਕੰਮ ਕਰਦਾ ਤੇ ਮਾਂ ਘਰ ਦੇ ਘਰੇਲੂ ਕੰਮਕਾਜ ਕਰਦੀ ਸੀ। ਉਹਦਾ ਬਾਪ ਚਾਹੁੰਦਾ ਸੀ ਕਿ ਮਨਪ੍ਰੀਤ ਦਾ ਮੈਂ ਹਰ ਇੱਕ ਸੁਪਨਾ ਪੂਰਾ ਕਰਾਂ, ਉਹਦੇ ਨਿੱਕੇ ਨਿੱਕੇ ਖੁਸ਼ੀਆਂ ਤੇ ਨਿੱਕੇ ਨਿੱਕੇ ਚਾਅ ਪੂਰੇ ਕਰਾਂ। ਇਸ ਲਈ ਜੋ ਚੀਜ਼ ਦੀ ਉਹਨੂੰ ਜ਼ਰੂਰਤ ਹੁੰਦੀ, ਉਸ ਦੀ ਲੋੜ ਦੇ ਹਿਸਾਬ ਨਾਲ ਉਸ ਨੂੰ ਚੀਜ਼ ਪਹਿਲਾਂ ਹੀ ਮਿਲ ਜਾਂਦੀ ਸੀ। ਪਰ ਮਨਪ੍ਰੀਤ ਹਰ ਰੋਜ਼ ਆਪਣੇ ਬਾਪ ਦੀ ਟੁੱਟੀ ਹੋਈ ਜੁੱਤੀ ਦੇਖਦਾ ਤੇ ਉਹ ਹਮੇਸ਼ਾ ਕਰਿਜ਼ਦਾ ਰਹਿੰਦਾ। ਉਹ ਆਪਣੇ ਬਾਪ ਨੂੰ ਉਸਨੇ ਕਈ ਵਾਰ ਕਿਹਾ ਕਿ ਬਾਪੂ ਜੀ, ਤੁਸੀਂ ਜੁੱਤੀ ਨਵੀਂ ਲੈ ਲਓ। ਹੁਣ ਜਦੋਂ ਮੈਂ ਕਾਲਜ ਬਣ ਠਣ ਕੇ ਨਿਕਲਦਾ ਤਾਂ ਮੈਨੂੰ ਅਜੀਬ ਜਿਹਾ ਲੱਗਦਾ। ਮੈਨੂੰ ਤਾਂ ਤੁਸੀਂ ਸ਼ਹਿਨਸ਼ਾਹ ਵਾਂਗ ਰੱਖਦੇ ਹੋ ਤੇ ਆਪ ਤੁਸੀਂ ਟੁੱਟੀ ਜੁੱਤੀ ਪਾਈ ਫਿਰਦੇ ਹੋ, ਸੋ ਤੁਸੀਂ ਹੁਣ ਜੁੱਤੀ ਨਵੀਂ ਲੈ ਲਓ। ਇਸ ਤੇ ਮਨਪ੍ਰੀਤ ਦਾ ਬਾਪੂ ਕਹਿਣ ਲੱਗਾ, ਨਹੀਂ ਪੁੱਤ, ਇਹ ਟੁੱਟੀ ਹੋਈ ਨਹੀਂ, ਇਹਨੇ ਤੈਨੂੰ ਨਹੀਂ ਪਤਾ ਆਪਣੇ ਪਰਿਵਾਰ ਨੂੰ ਧੁਰ ਤੋਂ ਲੈ ਕੇ ਜੋੜਿਆ ਹੋਇਆ ਹੈ। ਇਹਨੇ ਮੇਰੇ ਨਾਲ ਬਰੋਬਰ ਖੇਤਾਂ ਵਿੱਚ ਕੰਮ ਕੀਤਾ ਹੈ। ਇਹਨੇ ਮੇਰੇ ਨਾਲ ਹਰ ਇੱਕ ਗਰਮੀ ਝੱਲੀ ਹੈ ਤੇ ਮੇਰੇ ਹਰ ਦੁੱਖ ਦੁੱਖ ਸੁੱਖ ਨੂੰ ਨਾਲ ਝੱਲਿਆ ਹੈ। ਇਸ ਨੇ ਆਪਣੇ ਪਰਿਵਾਰ ਨੂੰ ਪਾਲਿਆ ਹੈ। ਇਸ ਨੇ ਸਿਰਫ ਮੈਨੂੰ ਤੱਤੀ ਹਵਾ ਤੋਂ ਨਹੀਂ ਬਚਾਇਆ, ਤੱਤੇ ਸੇਕ ਤੋਂ ਨਹੀਂ ਬਚਾਇਆ, ਬਲਕਿ ਜ਼ਿੰਦਗੀ ਦੇ ਸੰਘਰਸ਼ ਵਿੱਚ ਇਹਨੇ ਮੇਰਾ ਸਾਥ ਦਿੱਤਾ ਹੈ। ਇਸ ਲਈ ਇਹ ਜੁੱਤੀ ਮੈਨੂੰ ਬਹੁਤ ਜ਼ਿਆਦਾ ਪਿਆਰੀ ਹੈ। ਮਨਪ੍ਰੀਤ ਇਹ ਸੁਣ ਕੇ ਕਾਲਜ ਨੂੰ ਚਲਾ ਜਾਂਦਾ ਹੈ। ਅੱਗੇ ਜਾ ਕੇ ਉਸ ਦਾ ਦੋਸਤ ਉਸ ਨੂੰ ਕਹਿੰਦਾ ਹੈ, ਮਨਪ੍ਰੀਤ, ਅੱਜ ਆਪਾਂ ਸ਼ਾਪਿੰਗ ਕਰਨੀ ਆ ਕੁਝ, ਮੈਂ ਆਪਣੇ ਬਾਪੂ ਲਈ ਕੁਝ ਸਮਾਨ ਲੈਣਾ ਹੈ। ਫਿਰ ਇੰਨੇ ਨੂੰ ਮਨਪ੍ਰੀਤ ਨੂੰ ਯਾਦ ਆਉਂਦਾ ਹੈ ਕਿ ਅੱਜ ਤਾਂ ਪਿਤਾ ਦਾ ਦਿਨ ਹੈ, ਅੱਜ ਤਾਂ ਫਾਦਰਸ ਡੇ ਹੈ ਤੇ ਇਸ ਲਈ ਸ਼ਾਇਦ ਤੂੰ ਹਨਾ ਆਪਦੇ ਬਾਪੂ ਲਈ ਕੁਝ ਖਰੀਦ ਰਿਹਾ ਹੈ। ਤੇ ਮਨਪ੍ਰੀਤ ਦਾ ਦੋਸਤ ਉਸ ਨੂੰ ਕਹਿੰਦਾ ਹੈ, ਹਾਂ ਮਿੱਤਰ, ਆਪਣੇ ਮਾਂ-ਬਾਪ ਹਮੇਸ਼ਾ ਆਪਣੇ ਲਈ ਕੁਝ ਨਾ ਕੁਝ ਖਰੀਦਦੇ ਨੇ, ਤਾਂ ਕਰਕੇ ਆਪਾਂ ਨੂੰ ਇਹ ਖਾਸ ਦਿਨ ਉਹਨਾਂ ਲਈ ਖਾਸ ਬਣਾਉਣੇ ਚਾਹੀਦੇ ਨੇ। ਇਹ ਸੁਣ ਕੇ ਮਨਪ੍ਰੀਤ ਉਹ ਰੁਪਈਏ ਕੱਢ ਲੈਂਦਾ ਹੈ ਜੋ ਉਸਦੀ ਮਾਂ ਨੇ ਉਸ ਨੂੰ ਆਪਣੇ ਪੈਰਾਂ ਲਈ ਨਵੇਂ ਬੂਟ ਲੈਣ ਲਈ ਦਿੱਤੇ ਸਨ। ਉਹ ਆਪਣੇ ਪਿਓ ਲਈ ਇੱਕ ਸੋਹਣੀ ਜਿਹੀ ਜੁੱਤੀ ਲੈ ਲੈਂਦਾ ਹੈ ਤੇ ਘਰ ਵਾਪਸ ਆ ਜਾਂਦਾ ਹੈ। ਉਹਦੇ ਚਿਹਰੇ ਤੇ ਖੁਸ਼ੀ ਹੁੰਦੀ ਹੈ। ਬਾਪੂ ਲਈ ਇੱਕ ਨਵੀਂ ਜੁੱਤੀ ਲੈ ਕੇ ਉਹ ਆਪਣੀ ਮਾਂ ਕੋਲ ਜਾਂਦਾ ਹੈ। ਮਾਂ, ਆਹ ਜੁੱਤੀ ਮੇਰੇ ਪਿਓ ਲਈ ਹੈ, ਇਹ ਮੇਰੇ ਪਿਓ ਨੂੰ ਦੇ ਦਿਓ। ਤਾਂ ਉਸਦੀ ਮਾਂ ਕਹਿੰਦੀ ਹੈ, ਨਹੀਂ, ਇਹ ਜੁੱਤੀ ਤੂੰ ਆਪਣੇ ਬਾਪ ਨੂੰ ਆਪ ਫੜਾ। ਨਹੀਂ ਮਾਂ, ਉਹ ਤਾਂ ਮੇਰੇ ਨਾਲ ਢੰਗ ਨਾਲ ਗੱਲ ਹੀ ਨਹੀਂ ਕਰਦੇ, ਨਾਲੇ ਮੇਰਾ ਦੁੱਖ ਸੁੱਖ, ਮੇਰੀ ਹਰ ਇੱਕ ਚੀਜ਼ ਦਾ ਖਿਆਲ ਤਾਂ ਤੁਸੀਂ ਰੱਖਦੇ ਹੋ, ਤੁਸੀਂ ਮੈਨੂੰ ਕਹਿਣ ਹੀ ਨਹੀਂ ਦਿੰਦੇ, ਸਮੇਂ ਤੋਂ ਪਹਿਲਾਂ ਹੀ ਮੇਰੇ ਲਈ ਹਰ ਚੀਜ਼ ਹਾਜ਼ਰ ਕਰ ਦਿੰਦੇ ਹੋ। ਤਾਂ ਮਨਪ੍ਰੀਤ ਦੀ ਮਾਂ ਨੇ ਕਿਹਾ, ਨਹੀਂ ਪੁੱਤ, ਤੂੰ ਗਲਤ ਸੋਚ ਰਿਹਾ ਹੈ। ਤੇਰੇ ਲਈ ਅੱਜ ਤੱਕ ਜੋ ਵੀ ਕੀਤਾ ਤੇਰੇ ਬਾਪ ਨੇ ਕੀਤਾ। ਤੈਨੂੰ ਪਤਾ, ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਤੇਰੇ ਕਹਿਣ ਤੋਂ ਪਹਿਲਾਂ ਹੀ ਮੇਰੇ ਹੱਥ ਵਿੱਚ ਪੈਸੇ ਫੜਾ ਦਿੰਦੇ ਨੇ ਤਾਂ ਕਿ ਤੈਨੂੰ ਕੋਈ ਤੰਗੀ ਮਹਿਸੂਸ ਨਾ ਹੋਵੇ। ਤੇ ਅੱਜ ਜੋ ਤੂੰ ਲੈ ਕੇ ਗਿਆ ਗਾ ਰੁਪਈਏ, ਇਹ ਵੀ ਤੇਰੇ ਬਾਪ ਨੇ ਮੇਰੇ ਹੱਥ ਵਿੱਚ ਫੜਾਏ। ਆਪਣਾ ਤਾਂ ਸਮਾਂ ਜਿਵੇਂ ਲੰਘ ਗਿਆ ਠੀਕ ਹੈ, ਪਰ ਬੱਚੇ ਨੂੰ ਕੁਝ ਮਹਿਸੂਸ ਨਾ ਹੋਵੇ, ਕਿਉਂਕਿ ਇਹਦੇ ਦੋਸਤ ਵੀ ਤਾਂ ਕਾਲਜ ਵਿੱਚ ਬਦਲ ਬਦਲ ਕੇ ਚੀਜ਼ਾਂ ਪਾਉਂਦੇ ਹੋਣੇ ਆ, ਸੋ ਇਹਦਾ ਵੀ ਮਨ ਕਰਦਾ ਹੋਊਗਾ। ਇਸ ਲਈ ਮੈਂ ਤਾਂ ਅਗਲੇ ਮਹੀਨੇ ਜੁੱਤੀ ਲੈ ਲਊ, ਪਰ ਇਹ ਜੁੱਤੀ ਮਨਪ੍ਰੀਤ ਲਈ ਬਹੁਤ ਜ਼ਰੂਰੀ ਹੈ, ਉਹ ਕਾਲਜ ਜਾਂਦਾ ਆ। ਇਹ ਸੁਣ ਕੇ ਮਨਪ੍ਰੀਤ ਨਮੋਸ਼ਾ ਜਿਹਾ ਹੋ ਗਿਆ। ਉਹਨੇ ਗਰਦਨ ਨੀਵੀਂ ਜਿਹੀ ਕਰ ਲਈ। ਉਹ ਹੌਲੀ ਜਿਹੇ ਬਾਹਰ ਆਇਆ ਤੇ ਉਹਨੇ ਆਪਣੇ ਬਾਪ ਦੀ ਜੁੱਤੀ ਚੁੱਕੀ ਤੇ ਆਪਣੇ ਗਲ ਨਾਲ ਲਾ ਲਈ ਤੇ ਉਸ ਨੂੰ ਸੀਨੇ ਨਾਲ ਲਾ ਕੇ ਉਹ ਜਜ਼ਬਾਤੀ ਜਿਹਾ ਹੋ ਗਿਆ। ਉਹ ਮਾਂ ਨੂੰ ਕਹਿਣ ਲੱਗਾ, ਮਾਂ, ਸੱਚਮੁੱਚ ਮੈਨੂੰ ਇਸ ਜੁੱਤੀ ਦੀ ਕੀਮਤ ਦਾ ਪਤਾ ਹੀ ਅੱਜ ਲੱਗਿਆ। ਸੱਚਮੁੱਚ ਇਹ ਜੁੱਤੀ ਤਾਂ ਬਹੁਤ ਹੀ ਮਹਿੰਗੀ ਹੈ। ਇਹ ਜੁੱਤੀ ਹੀ ਹੈ ਜਿਹਨੇ ਮੈਨੂੰ ਕਾਲਜ ਤੱਕ ਦੀ ਪੜ੍ਹਾਈ ਲਈ ਯੋਗ ਬਣਾਇਆ ਤੇ ਮੇਰੇ ਬਾਪ ਨੇ ਇਹਨੂੰ ਪੈਰਾਂ 'ਚ ਪਾ ਕੇ ਇਹਦੇ ਰਾਹੀਂ ਕਿਰਤ ਕਰਕੇ ਆਪਣੇ ਘਰ ਨੂੰ ਇੱਥੋਂ ਤੱਕ ਪਹੁੰਚਾਇਆ। ਸੱਚਮੁੱਚ ਇਹ ਜੁੱਤੀ ਇਸ ਲਈ ਨਹੀਂ ਮਹਿੰਗੀ ਕਿ ਇਹਨੂੰ ਮੇਰੇ ਬਾਪ ਨੇ ਵਰਤਿਆ, ਇਹ ਇਸ ਲਈ ਮਹਿੰਗੀ ਆ ਕਿਉਂਕਿ ਇਹਨੇ ਆਪਣੇ ਘਰ ਦੀ ਹਰ ਇੱਕ ਦੁੱਖ ਸੁੱਖ ਦੀ ਘੜੀ ਵਿੱਚ ਆਪਣਾ ਸਾਥ ਨਿਭਾਇਆ ਤੇ ਇਹਨੇ ਮੇਰੇ ਬਾਪੂ ਦਾ ਸਾਥ ਦਿੱਤਾ ਉਸ ਟਾਈਮ 'ਚ ਜਦੋਂ ਉਹਨੂੰ ਇਹਦੀ ਲੋੜ ਸੀ। ਸ਼ਾਇਦ ਤਾਂ ਹੀ ਮੇਰਾ ਬਾਪੂ ਇਹਦੇ ਨਾਲ ਇੰਨਾ ਜੁੜਿਆ ਹੋਇਆ। ਮੈਨੂੰ ਵੀ ਇਹਦੇ ਨਾਲ ਅੰਤਾਂ ਦਾ ਮੋਹ ਹੈ, ਮੈਂ ਇਹਨੂੰ ਸੰਭਾਲ ਕੇ ਰੱਖਾਂਗਾ। ਪਰ ਮੈਂ ਅੱਜ ਆਪਣੇ ਬਾਪੂ ਲਈ ਜਿਹੜੀ ਨਵੀਂ ਜੁੱਤੀ ਲੈ ਕੇ ਆਇਆ, ਉਹ ਉਹੀ ਪਾਉਣਗੇ। ਇਹ ਸੁਣ ਕੇ ਮਨਪ੍ਰੀਤ ਦੀ ਮਾਂ ਖੁਸ਼ ਹੋ ਗਈ, ਕਿਉਂਕਿ ਉਹਨੂੰ ਉਹ ਚੀਜ਼ ਜੋ ਉਹ ਆਪਣੀ ਔਲਾਦ ਲਈ ਕਰ ਰਹੇ ਸਨ, ਉਹਦੀਆਂ ਮਨਪ੍ਰੀਤ ਦੀਆਂ ਅੱਖਾਂ 'ਚ ਦਿਖ ਰਹੀ। ਉਹੀ ਸਨੇਹ, ਉਹੀ ਮੋਹ ਜਿਹੜਾ ਕੁਝ ਸਮਾਂ ਪਹਿਲਾਂ ਇੱਕ ਮਨਪ੍ਰੀਤ ਕ੍ਰਿਝ ਰਿਹਾ ਸੀ ਆਪਣੇ ਬਾਪ ਤੇ ਕਿ ਉਹ ਤਾਂ ਮੈਨੂੰ ਪੁੱਛਦੇ ਹੀ ਨਹੀਂ। ਪਰ ਨਹੀਂ, ਇਹ ਨਹੀਂ ਹੁੰਦਾ ਦੋਸਤੋ, ਕਿਉਂਕਿ ਬਾਪ ਆਪਾਂ ਨੂੰ ਬੋਲ ਕੇ ਨਹੀਂ ਦੱਸਦੇ ਕਿੰਨੀ ਉਹ ਮੁਹੱਬਤ ਕਰਦੇ ਨੇ ਆਪਣੇ ਨਾਲ। ਉਹ ਜਿਹੜੀ ਵੀ ਆਪਣੇ ਸਿਰ ਤੇ ਛਾਂ ਗੀ, ਜੋ ਵੀ ਆਪਾਂ ਜੀਵਨ ਮਾਣ ਰਹੇ ਹਾਂ ਜਾਂ ਜੋ ਵੀ ਰੁਤਬੇ ਹੰਢਾ ਰਹੇ ਹਾਂ, ਇਹ ਸਾਡੇ ਬਾਪ ਦੀ ਹੀ ਦੇਣ ਨੇ, ਕਿਉਂਕਿ ਉਹ ਹਮੇਸ਼ਾ ਆਪਣੀ ਔਲਾਦ ਨੂੰ ਕਾਮਯਾਬੀ ਦੇ ਸਿਖਰ ਤੇ ਵੇਖਣਾ ਚਾਹੁੰਦੇ ਨੇ ਤੇ ਆਪਣੇ ਲਈ ਸਾਰੇ ਯਤਨ, ਸਭ ਤੋਂ ਜ਼ਿਆਦਾ ਯਤਨ ਇੱਕ ਬਾਪ ਹੀ ਲਾਉਂਦਾ ਹੈ। ਉਹ ਪਤਾ ਨਹੀਂ ਸੋਚਦੇ ਕਿੰਨੇ ਵਹਿਣਾਂ ਵਿੱਚ ਕਿੰਨਾ ਕੁਝ ਹੰਢਾ ਕੇ ਸਾਡੇ ਲਈ ਇੱਕ ਖੁਸ਼ੀਆਂ ਭਰਿਆ ਜੀਵਨ ਸਿਰਜਦਾ ਹੈ। ਸੋ ਸਾਡੇ ਜੀਵਨ ਵਿੱਚ ਪਿਓ ਦਾ ਦਰਜਾ ਬਹੁਤ ਹੀ ਉੱਤਮ ਹੈ।
ਸੋ ਹਮੇਸ਼ਾ ਆਪਣੇ ਬਾਪ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੋ, ਉਹਦੇ ਨਾਲ ਤੁਰਨ 'ਚ ਹਮੇਸ਼ਾ ਮਾਣ ਮਹਿਸੂਸ ਕਰੋ। ਉਹਦੀ ਉਹ ਟੁੱਟੀ ਜੁੱਤੀ ਤੁਹਾਡੇ ਲਈ ਗੌਰਵ ਆ ਗਈ, ਜਿਹਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ। ਸੋ ਆਪਣੇ ਮਾਂ-ਬਾਪ ਨਾਲ ਰਹੋ, ਨਾਲ ਚੱਲੋ, ਤਰੱਕੀਆਂ ਤੁਹਾਡੇ ਕੋਲ ਨੇ। ਸੋ ਦੋਸਤੋ, ਅੱਜ ਦਾ ਦਿਨ ਮੈਂ ਚਾਹੁੰਦੀ ਹਾਂ ਵੀ ਸਾਰੇ ਮਾਂ-ਬਾਪ, ਸਭ ਦੇ ਮਾਪੇ, ਖਾਸ ਕਰ ਬਾਪੂ ਜੀ, ਅੱਜ ਦਾ ਦਿਨ ਸਾਡੇ ਪਿਓ ਨੂੰ ਸਮਰਪਿਤ ਆ, ਫਾਦਰਸ ਡੇ। ਸਭ ਦੇ ਬਾਪ ਹਮੇਸ਼ਾ ਹੀ ਹੱਸਦੇ ਵਸਦੇ ਰਹਿਣ, ਉਹ ਹਮੇਸ਼ਾ ਖਿੜਦੇ ਰਹਿਣ। ਜਿਹੜੇ ਹਾਸੇ ਉਹਨਾਂ ਨੇ ਸਾਡੇ ਚਿਹਰਿਆਂ ਤੇ ਜਗਾਏ ਨੇ, ਇਹ ਹਾਸੇ ਉਹਨਾਂ ਦੇ ਚਿਹਰਿਆਂ ਤੇ ਹਮੇਸ਼ਾ ਰੁਮਕਦੇ ਰਹਿਣ। ਵਾਹਿਗੁਰੂ ਕਰੇ ਸਭ ਦੀ ਔਲਾਦ ਸਹੀ ਰਾਹ ਜਾਵੇ ਤੇ ਕਿਸੇ ਵੀ ਮਾਪਿਆਂ ਨੂੰ ਕੋਈ ਵੀ ਦੁੱਖ ਮਹਿਸੂਸ ਨਾ ਹੋਵੇ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ। ਬਾਕੀ ਆਪਣੇ।